ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਐਡਰੈਸ ਦੱਸ ਦਿਓ ਜੀ ਸਾਰਾ।
ਐਡਰੈਸ ਆਪਣਾ ਨਾਮ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੈਗੀ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਨੜਿੰਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਠੀਕ ਹੈ ਜੀ। ਇਹ ਕਿੰਨੇ ਟਾਈਮ ਦਾ ਬਈ ਇਹ ਬੱਚਾ ਆਪਣਾ ਕੀ?
ਇਹ ਬਾਈ ਛੇ ਦੰਦ ਹੋ ਗਿਆ।
ਠੀਕ ਹੈ ਜੀ।
ਮੰਨ ਲਓ ਵੀ ਸਵਾ ਚਾਰ ਸਾਲ ਦਾ ਹੈਗਾ।
ਠੀਕ ਹੈ ਜੀ।
ਪਿਓਰ ਨੀਲਾ ਰਾਵਾ ਹੈਗਾ, ਬਾਬਰ ਦਾ ਬੱਚਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਮਾਂ ਹੇਠਾਂ ਦੁੱਧ ਦੁੱਧ ਆਪਣਾ ਕਹਿੰਦੇ ਕਿੰਨਾ ਕੁ ਦੁੱਧ ਦੁੱਧ ਸੀ ਇਹਨਾਂ ਦਾ?
ਇਹਦੀ ਮਾਂ ਦਾ ਜੋ ਰਿਕਾਰਡ ਆ ਬਾਈ, ਉਹਨਾਂ ਨੇ ਵੀਹ ਕਿਲੋ ਦੁੱਧ ਚੋਇਆ ਹੈਗਾ।
ਠੀਕ ਹੈ ਜੀ।
ਆਪਾਂ ਲਾਗੇ ਦੇ ਪਿੰਡ ਤੋਂ ਲਿਆ ਗਾ ਇਹ।
ਠੀਕ ਹੈ ਜੀ।
ਤੇ ਬਹੁਤ ਚੰਗੇ ਰਿਕਾਰਡ ਦਾ, ਚੰਗੇ ਦੁੱਧ, ਚੰਗਾ ਫੈਟ, ਜੋ ਇਹਨਾਂ ਦੇ ਬੱਚੇ ਆਉਣ ਵਾਲੇ ਮੂਹਰੇ।
ਠੀਕ ਹੈ ਜੀ।
ਮੈਨੂੰ ਮੰਨ ਲਓ ਵੀਹ ਬਾਈ ਕਿਲੋ ਦੁੱਧ ਦਾ ਰਿਕਾਰਡ ਕੱਢਦੇ ਆ ਬੱਚੇ, ਫੈਟ ਚੰਗੀ ਪਾਉਂਦੇ ਆ।
ਠੀਕ ਹੈ ਜੀ। ਆਪਣਾ ਕ੍ਰਾਸ ਵੀ ਕ- ਕ- ਕਰਾਉਣਾ ਜੀ ਇਹਨੂੰ?
ਹਾਂਜੀ, ਆਪਾਂ ਕ੍ਰਾਸ ਕਰਾਉਣੇ ਆ, ਜੇ ਕੋਈ ਵੀ ਮੰਨ ਲਓ ਵੀ ਕ੍ਰਾਸ ਕਰਾਉਣੀ ਚਾਹੁੰਦਾ, ਕ੍ਰਾਸ ਕਰਾਉਣੇ ਆ ਆਪਾਂ।
ਠੀਕ ਹੈ ਜੀ। ਇਹਦਾ ਖਰਚਾ ਖੁਰਚਾ ਕੀ ਹੈ, ਫੀਸ ਜੀ?
ਇਹਦਾ ਸੱਤ ਸੌ ਰੁਪਿਆ ਲੈਨੇ ਆ ਜੀ।
ਠੀਕ ਹੈ ਬਾਈ, ਸੱਤ ਸੌ ਰੁਪਏ ਲੈਂਦੇ ਆ।
ਹਾਂਜੀ।
ਜੇ ਕੋਈ ਬਾਈ ਚਾਹ ਬਣਵਾਉਣਾ ਹੋਵੇ। ਕਿਹੜਾ ਲੀਲੀ ਰਾਵਾ ਜੀ ਇਹ? ਲੀਲਾ ਰਾਵਾ ਕਿਹੜਾ, ਕਿਹੜੀ ਨਸਲ ਬਾਈ ਇਹ?
ਇਹ ਨੀਲਾ ਰਾਵਾ ਜੀ, ਪਿਓਰ ਨੀਲਾ ਰਾਵਾ।
ਨੀਲਾ ਰਾਵਾ ਬਾਈ ਪਿਓਰ।
ਹਾਂ।
ਤੇ ਸਿੰਗਾਂ ਸੁੰਗਾਂ ਦਾ ਵੀ ਬਹੁਤ ਵਧੀਆ ਜੀ, ਦੇਖ ਸਕਦੇ ਹੋ।
ਤੇ ਜੇ ਕੋਈ ਲੈਣ ਦਾ ਚਾਹਵਾਨ ਹੋਵੇ ਤਾਂ ਆਪਾਂ ਸੇਲ ਵੀ ਕਰ ਦਾਂਗੇ।
ਠੀਕ ਹੈ ਜੀ। ਇਹਦਾ ਮੁੱਲ ਮੁੱਲ ਕੀ ਹੈ ਜੀ?
ਉਹ ਆਪਣੇ ਨਾਲ ਕਨੈਕਟ ਕਰ ਲਈ।
ਹਾਂਜੀ।
ਇਹ ਆਪਾਂ ਦੇ ਦਾਂਗੇ ਇੱਕ ਦਸ ਦਾ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਬਾਈ ਕਹਿੰਦਾ। ਠੀਕ ਹੈ ਜੀ। ਨੀਲਾ ਰਾਵਾ ਝੋਟਾ ਵਿਕਾਊ ਵੀ ਆ, ਜੇ ਕਿਸੇ ਨੇ ਕ੍ਰਾਸ ਕਰਾਉਣਾ ਤਾਂ ਉਹ ਵੀ ਕਰ ਸਕਦੇ ਹੋ। ਪਿੰਡ ਸੰਧੂ, ਜ਼ਿਲ੍ਹਾ ਬਰਨਾਲਾ ਜੀ।
ਇਹ ਤਾਂ ਹੁਣ ਅੱਚ ਵੀ ਕਰੀ ਜਾਂਦਾ ਪੱਠਿਆਂ ਤੇ ਬੰਨਣ ਦੀ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਬਾਈ ਜੀ। ਹੋਰ ਕੋਈ ਵੀ ਦਿਖਾਉਣੇ ਆ ਬਾਈ। ਕੱਦ ਕੁੱਦ ਝੋਟੇ ਦਾ ਸੋਹਣਾ ਜੀ, ਦੇਖ ਸਕਦੇ ਹੋ। ਮੋੜ ਲਾ ਬਾਈ, ਮੋੜ ਲਿਆ। ਪਿਓਰ ਨੀਲੇ ਰਾਵੀ ਜੀ, ਦੇਖ ਸਕਦੇ ਹੋ। ਠੀਕ ਹੈ ਬਾਈ, ਓਕੇ, ਮਿਲਦੇ ਬਾਈ ਅਗਲੀ ਵੀਡੀਓ 'ਚ। ਧੰਨਵਾਦ।